ਲੁਧਿਆਣਾ ਫਿਰੋਜ਼ਪੁਰ ਰੋਡ ਤੇ ਸਥਿਤ ਸਰਕਟ ਹਾਊਸ ਦੇ ਨੇੜੇ ਦੋ ਧਿਰਾਂ ਵਿੱਚ ਕਾਰ ਝਗੜੇ ਦੀ ਖਬਰ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਦੱਸਿਆ ਜਾ ਰਿਹਾ ਹੈ ਕਿ ਝਗੜਾ ਦੋ ਧਿਰਾਂ ਦੇ ਵਿਚਕਾਰ ਹੋਇਆ ਹੈ ਅਤੇ ਸੂਤਰਾਂ ਦੇ ਮੁਤਾਬਕ ਗੋਲੀ ਵੀ ਚੱਲੀ ਹੈ ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਅਤੇ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਕਿ ਉਹਨਾਂ ਨੂੰ ਇਨਫੋਰਮੇਸ਼ਨ ਦੋ ਧਿਰਾਂ ਦੇ ਵਿੱਚ ਲੜਾਈ ਦੀ ਮਿਲੀ ਸੀ ਜਿਸ ਤੋਂ ਬਾਅਦ ਉਹਨਾਂ ਨੇ ਮੌਕੇ ਤੇ ਆ ਕੇ ਜਾਇਜ਼ਾ ਲਿਆ ਅਤੇ ਜਾਂਚ ਕਰ ਰਹੇ ਹਨ ਮੌਕੇ ਤੋਂ ਪੁਲਿਸ ਨੂੰ ਕੁਝ ਸੁਰਾਗ ਵੀ ਮਿਲੇ ਹਨ ਹਾਲਾਂਕਿ ਪੁਲਿਸ ਨੇੜੇ ਤੇੜੇ ਦੇ ਕੈਮਰਾ ਆਦਿ ਵੀ ਚੈੱਕ ਕਰ ਰਹੀ ਹੈ ਸਰਕਟ ਹਾਊਸ ਦੇ ਬਿਲਕੁਲ ਨੇੜੇ ਇਹ ਵਾਰਦਾਤ ਦੀ ਖਬਰ ਹੈ ਮੌਕੇ ਤੋਂ ਪੁਲਿਸ ਵੱਲੋਂ ਜਾਇਜ਼ਾ ਲਿਆ ਗਿਆ ਹੈ ਅਤੇ ਕਿਹਾ ਗਿਆ ਹੈ ਕਿ ਫਿਲਹਾਲ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਕੋਈ ਖੁਲਾਸਾ ਹੋਵੇਗਾ ਸਰ ਕੀ ਮੈਸੇਜ ਕੀ ਮਿਲੇ ਤੁਹਾਨੂੰ ਕੀ ਅਪਡੇਟ ਕੀ ਹੈ ਜੀ ਬ੍ਰਦਰ ਮੈਸੇਜ ਕੁਛ ਨਹੀਂ ਹੈ ਕਿ ਲੜਾਈ ਹੋਈ ਹੈ ਦੋ ਕੁੱਤਿਆਂ ਦੇ ਵਿੱਚ ਤੇ ਉਹਨੂੰ ਵੈਰੀਫਾਈ ਕਰ ਰਹੇ ਨੇ ਕਿਹੜੀ ਜਗ੍ਹਾ ਹੋਇਆ ਭਜੀਏ ਇਹ ਇਹ ਉਹ ਸਰਕਰ ਹਾਊਸ ਦੇ ਪਾਸ ਹੀ ਕਹ ਰਹੇ ਜੀ ਠੀਕ ਹੈ ਕੋਈ ਮਿਲੇ ਕੋਈ ਸੀਸੀਟੀਵੀ ਕੈਮਰਾ ਫੁਟੇਜ ਮਿਲੇ ਜੀ ਨਹੀਂ ਅਜਾ ਤਕਦੀਰ ਕਰ ਰਹੇ ਆਂ ਸਾਡੀ ਬਾਈ ਕਰਦੇ ਕੀ ਹੋਇਆ ਕੀ ਠੀਕ ਹੈ ਕਿਹੜੀ ਜਗ੍ਹਾ ਬਾਜੀਆ ਪ੍ਰੋਪਰ ਸਰਕਰ ਹਾਊਸ ਦੇ ਪਾਸ ਤੇ ਲੱਗਦਾ ਵੀ ਕੋਈ ਸੀਸੀਟੀਵੀ ਕੈਮਰਾ ਫੁਟੇਜ ਦੀ ਪਾਲ ਕਰੋਗੇ ਜਲਦੀ ਬਿਲਕੁਲ ਕਰਾਂਗੇ ਸਰ ਇਨਫੋਰਮੇਸ਼ਨ ਦਿੱਤਾ ਇਸ ਵਕਤ ਇਨਫੋਰਮੇਸ਼ਨ ਪਤਾ ਲੱਗੇ ਸੀ ਕਾਲਰ ਤੋਂ ਕਿ ਉਹਰੇ ਕੋਲ ਲੜਾਈ ਹੋਈ ਆ ਦੋ ਗੁੱਟਾਂ ਦੇ ਵਿੱਚ ਤੇ ਉਹਦੇ ਬਾਰੇ ਦੇਖਦੇ ਆ ਸਰ ਆਪਣਾ ਨੇਮ ਦੱਸ ਦੋਗੇ ਜਰੂਰ ਮੇਰਾ ਨਾਮ ਅਗਰਵੀਰ ਸਾਹਿਬ ਠੀਕ ਹੈ ਸਰ ਐਸ ਤੋ ਵੈਸੇ ਆਪਣਾ ਪੀਆਯੂ ਪੀਆਯੂ ਠੀਕ ਹੈ ਵਰਿਫਾਈਿੰਗ ਥੈਂਕ ਯੂ ਸਰ ਵਰਿਫਾਈਿੰਗ ਨਹੀਂ ਮਾਮਲਾ ਸਰ ਇਹ ਗੱਲਾਂ ਉਹ ਦੇਖਦੇ ਆ ਵੈਰੀਫਾਈ ਕਰਦੇ ਆ ਠੀਕ ਹੈ ਧੰਨਵਾਦ ਜੀ